ਦੇ ਰਿਜ਼ਰਵ ਅੱਗੇ ਜਿਹੜਾ ਤੁਸੀਂ ਕਹਿੰਦੇ ਹੋ ਜਿਹੜਾ ਚੱਲ ਰਿਹਾ ਹੈ ਤਾਂ ਇਹ ਰਹੀ ਅੱਛਾ ਇੱਕ ਨਾ ਇੱਕ ਨਾ ਅ ਅਮਰਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣ ਕੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ ਜ਼ਰੂਰੀ ਹੈ ਬਹੁਤ ਪਿੰਡ ਨਾਲ ਪਿੰਡ ਨਾਲ ਮਿਲ ਸਕਦੇ ਕਿ ਨਾਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਣਗੇ ਨਹੀਂ ਨਹੀਂ ਨਾਮ ਲਾਣਗੇ ਤੇ ਇਹਨਾਂ ਦੀ ਗੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜੇ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦੇਣਾ ਹਾਂ ਹਾਂ ਜਿਹੜੀ ਨੌਕਰੀ ਜਿਹੜੇ ਜਿਹੜੇ ਆਪਾਂ ਦੇ ਸਕੀਆਂ ਉਹ ਕਰਾ ਦੇਣਾ ਠੀਕ ਠੀਕ ਹੈ ਥੋੜੀ ਨੌਕਰੀ ਲੋਬੇ ਨਹੀਂ ਕਰਨੀ ਧੰਨਵਾਦ ਅੱਜ ਲਈ ਤੁਸੀਂ ਲੈ ਲਓ ਅੱਗੇ ਵੀ ਕਰਦੇ ਆਂ ਤੇ ਹੋਰ ਭੈਣ ਭਰਾਵਾਂ ਨੂੰ ਕਹੋ ਵੀ ਆਪਣੇ ਪੰਜਾਬ ਦੇ ਵੱਲੇ ਧਿਆਨ ਦਿਓ ਮਾੜਾ ਦੇ ਦੇਖੋ ਕੀ ਹੈ ਕਿ ਇਸ ਨੂੰ ਜ਼ਰੂਰਤ ਵੀ ਬਹੁਤ ਹਾਂਜੀ ਹਾਂਜੀ ਸਨੀ ਦਿਨ ਤੱਕ ਰੋਜ਼ਗਾਰ ਨਹੀਂ ਮਿਲਦਾ ਕੋਈ ਨਹੀਂ ਕੋਈ ਇੱਥੇ ਬਾਰੋਂ ਇੰਡਸਟਰੀਆਂ ਨਹੀਂ ਲੱਗਦੀਆਂ ਕਾਰੋਬਾਰ ਨਹੀਂ ਚੱਲਦਾ ਤਰੱਕੀ ਨਹੀਂ ਹੁੰਦੀ ਹਾਂਜੀ ਓਨੀ ਦੇਰ ਤੱਕ ਕੁਝ ਨਹੀਂ ਹੁੰਦਾ ਹਾਂਜੀ ਹਾਂਜੀ ਅਸੀਂ ਵੀ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਹਾਂਜੀ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਔਰ ਖਾਸ ਤੌਰ ਤੇ ਪੈਣਾ ਨੂੰ ਹਾਂਜੀ ਲੱਗੇ ਹੋਏ ਹਾਂ ਅਸੀਂ ਕਰਨਗੇ ਠੀਕ ਹੈ ਭਾਜੀ ਹੋਰ ਸਾਡਾ ਅਮ੍ਰਿਤ ਦੇ ਘਰੇ ਆਇਓ ਕੀ ਤੁਸੀਂ ਸਹੂਲਤ ਦੇਣ ਆਇਓ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੌ ਰਹੇ ਐ ਦੇਖੋ ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਅਸੀਂ ਕੀਤੀ ਐ ਇਸ ਪਰਿਵਾਰ ਦੀ ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਐ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਐ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਐ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ ਬੱਚਿਆਂ ਨੂੰ ਪੜਾਉਣਾ ਚਾਹੀਦਾ ਹੈ ਜਿਵੇਂ ਅੱਜ ਕੱਲ ਨਸ਼ੇ ਵਧ ਰਹੇ ਆ ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਔਰ ਦੂਸਰੀ ਗੱਲ ਜਿਹੜਾ ਰਾਸ਼ਨ ਹੈ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਖਾਸ ਤੌਰ ਤੇ ਅਫਸਰਾਂ ਨੂੰ ਪੰਚਾਇਤ ਅਫਸਰਾਂ ਨੂੰ ਵੀ ਸੈਕਟਰੀਆਂ ਨੂੰ ਵੀ ਉਹ ਜਦੋਂ ਪਿੰਡਾਂ 'ਚ ਜਾਂਦੇ ਆ ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਵੈਲਪਮੈਂਟ ਦਾ ਜਿਵੇਂ ਅੱਜ ਆ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ ਜਿੰਨੀਆਂ ਫੰਡਸ ਸਪੈਸਿਸ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ ਜਿਨ੍ਹਾਂ ਦੇ ਨਹੀਂ ਬਣੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ। ਜਿਵੇਂ ਕੋਈ ਵੀਡੀਓ ਵੇਖੀ ਲੱਗਦਾ ਕਿ 20 ਤਰੀਕ ਨੂੰ ਵੀਡੀਓ ਬਣੀ 23 ਤਰੀਕ ਨੂੰ ਵਾਇਰਲ ਹੋਈ ਅੱਜ 27 ਤਰੀਕ ਹੋ ਗਈ ਹੈ 7 ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚਿਆ ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ ਨਹੀਂ ਦੇਖੋ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਸਰਕਾਰ ਨੂੰ ਵੀ ਜ਼ਰੂਰ ਆਣਾ ਚਾਹੀਦਾ ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਣਾ ਚਾਹੀਦਾ ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਣਾ ਚਾਹੀਦਾ ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ ਤੇ ਸਾਡੇ ਆਪ ਦੇ ਬੱਚੇ ਭੁੱਖੇ ਹੈ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ ਅੱਖਾਂ ਚ ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ ਉੱਥੋਂ ਦੇ ਰਹਿਣ ਵਾਲੇ ਸੀ ਗੋਰੇ ਸੀਗੇ ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿਉਂਕਿ ਬੋਲ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ ਉਹਨਾਂ ਦੇ ਬੱਚੇ ਅੱਜ ਭੁੱਖੇ ਆਬਲਾ ਜੀ ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦੇਵੇ ਕਰ ਦਿੱਤਾ ਜੀ ਨਕਦ ਵੀ ਦੇ ਕੇ ਚੱਲੇ। ਕੀ ਸੁਨਿਆ ਹੈਗਾ ਹੋਰ ਸਮਾਜ ਸੇਵੀਓਂ ਦੇ ਲਈ ਵੀ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਈ ਕਿੰਨਾ ਹੋਇਆ ਆ ਆਧਾਰ ਕਾਰਡ ਹੀ ਨਹੀਂ ਬਣੇ ਨਾ ਦੇਸ਼ ਕਾਰਡ ਹੀ ਨਹੀਂ ਬਣੇ ਬੁਰੀ ਹੋ ਸਕਦਾ। ਸਰ ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਦੇਖੋ ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ। ਇਹ ਆ ਮੋਢੀ ਹੈ ਭਾਵੇਂ ਪਿੰਡ ਦੇ ਸਰਪੰਚ ਨੰਬਰਦਾਰ ਸਹਿਬਾਨ ਨੇ ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਇਗੁਰੂ ਦਾ ਆਦੇਸ਼ ਹੈ। ਇਹੀ ਆਪਾਂ ਨਾਲ ਲੈ ਕੇ ਜਾਣਾ ਖਾਲੀ ਹੱਥ ਆਇਸ ਤੇ। ਹਾਂ ਸਰ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜੀਤ ਸਿੰਘ ਹੈ ਜੀ। ਫਰੋਜਪੁਰ ਤੋਂ ਜੀ। ਪਰ ਕਿੱਦਾਂ ਪਹੁੰਚ ਕੀਤੀ ਬੱਚੇ ਗਏ? ਇਹ ਵੀਡੀਓ ਦੇਖ ਕੇ ਇੰਸਟਾਗ੍ਰਾਮ ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਧੀ ਤੇ ਉਹ ਵੀਡੀਓ ਦਿਲ ਨੂੰ ਛੂ ਗਈ। ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਇਹ ਬੱਚੇ ਦੀ ਥੋੜੀ ਜੀ ਹੈਲਪ ਕਰਨ ਆਏ ਆ ਅਸੀਂ ਤਾਂ ਕਿ ਬੱਚੇ ਦਾ ਫਿਊਚਰ ਵਧੀਆ ਹੋ ਸਕੇ ਕਿੰਦਾ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਵਾਜੀ ਬਜੀ ਮਨ ਜੇ ਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ ਇਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਿੱਦਾਂ ਵੀ ਕੋਈ ਬੱਚਾ ਪਰੋਂ ਦੇਖੇ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕਿੰਨੇ ਕਿਉਂ ਆਪਣੇ ਬੱਚੇ ਗਰੀਬੀ ਦੇ ਵਿੱਚ ਰਹੇ ਹੋਏ ਆ ਕਿਉਂਕਿ ਮਤਲਬ ਪੜ ਨਹੀਂ ਸਕਦੇ ਆਪਣੇ ਰੋਟੀ ਰੋਟੀ ਖਾਂ ਲਈ ਆਟਾ ਨਹੀਂ ਹੈ ਜਿੰਨਾਂ ਕੋਲੇ ਤੇ ਬਸ ਇਹਨਾਂ ਦੀ ਆਪ ਨੂੰ ਹੈਲਪ ਕਰਨੀ ਚਾਹੀਦੀ ਹੈ ਕਿ ਕਰੋ ਬਾਰਡਰ ਏਰੀਏ ਦੇ ਇਸ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਬਹੁਤ ਜਾਨਣਾ ਚਾਹਾਂਗੇ ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋਣਾ ਚਾਹੀਦਾ ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ ਹਾਂਜੀ ਹਾਂਜੀ ਅਸੀਂ ਬਾਰਡਰ ਏਰੀਆ ਤੋਂ ਬਲੋਂਗ ਕਰਦੇ ਆ ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਪਚਦੇ ਰਹਿੰਦੇ ਆ ਤੇ ਇਹ ਤੇ ਮਤਲਬ ਬਹੁਤ سارے ਲੋਕ ਆ ਬਾਰਡਰ ਵੈਲਟ ਦੇ ਵਿੱਚ ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ ਬਿਲਕੁਲ ਕੱਚੇ ਕੱਚੀ ਮਿੱਟੀ ਦੇ ਘਰ ਬਣੇ ਆ ਤੇ ਹਾਲੇ ਤੱਕ ਵੀ ਉਹ ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ ਬਹੁਤ ਪਿਛੜੇ ਹੋਏ ਆ ਉਹਨਾਂ ਨੇ ਆਪ ਨੂੰ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜਨ ਲਈ ਪੜਾਈ ਲਈ ਪੈਸੇ ਨਹੀਂ ਆ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਵਕਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾਡਰ ਏਰੀਆ ਬਿਲਕੁਲ ਜੀ ਬਿਲਕੁਲ ਬਾਡਰ ਏਰੀਆ ਨੂੰ ਅਲਾਇਦਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ ਚਲੋ ਇਹ ਦਾਲ ਆਟਾ ਸਕੀਮ ਦਾ ਸੀਗੀ ਪਹਿਲਾਂ ਪਰ ਉਹ ਵੀ ਕਈ ਲੋਕ ਉਸ ਤੋਂ ਵੀ ਵੰਝਿਆ ਪ੍ਰੋਪਰ ਹੈ ਮਤਲਬ ਉਪਰੋਂ ਆਂਦਾ ਹੈ ਪਰ ਉਪਰੋਂ ਪੈਸਾ ਆਂਦੇ ਆਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ ਇਹ ਪਹੁੰਚਣਾ ਚਾਹੀਦਾ ਹੈ